ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ। ਲੇਖੈ ਕਤਹਿ ਨ ਛੂਟੀਐ।
ਲਿਖੈ ਕਤਹਿ ਨਾ ਛੂਟੀਐ, ਲਿਖੈ ਤੇ ਯਮਕ ਲਾ ਦੋ।
ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਨ ਹਾਰ, ਬਖਸਨ ਹਾਰ ਬਖਸ ਲੈ, ਨਾਨਕ ਪਾਰ ਉਤਾਰ।
ਹਾਂਜੀ, ਮੁਖ ਖੋਲ ਕੇ ਖੱਖਾ ਸ਼ੁੱਧ ਬੋਲਿਆ ਜਾਏਗਾ। ਬਖ ਬਖਸਨਹਾਰ ਬਖਸ ਲੈ।
ਪੌੜੀ। ਲੂਣ ਹਰਾਮੀ ਗੁਨਹਗਾਰ।
ਲੂਣ ਹਰਾਮੀ ਜਿਹੜਾ ਪਾਠ ਹੈ ਇਹ ਸੰਬੰਧਕ ਹੀ ਹੈ। ਲੂਣ ਹਰਾਮੀ ਗੁਨਹਗਾਰ।
ਲੂਣ ਹਰਾਮੀ ਗੁਨਹਗਾਰ, ਬੇਗਾਨਾ ਅਲਪ ਮਤ, ਜੀ ਪਿੰਡ ਜਿਨ ਸੁਖ ਦੀਏ, ਤਾਹਿ ਨ ਜਾਣਤ ਤਤ। ਲਾਹਾ ਮਾਇਆ ਕਾਰਨੇ, ਦਹ ਦਿਸ ਢੂਡਨ ਜਾਏ, ਦੇਖਨ ਹਾਰ ਦਾ ਦੇਵਨ ਹਾਰ ਦਾਤਾਰ ਪ੍ਰਭ, ਨਿਮਖ ਨ ਮਨਹਿ ਬਸਾਏ।
ਨਹੀਂ, ਦੇਵਨਹਾਰ।
ਲਾਲਚ ਝੂਠ ਵਿਕਾਰ ਮੋਹ, ਇਆ ਸੰਪੈ ਮਨ ਮਾਹਿ। ਲੰਪਟ ਚੋਰ ਨਿੰਦਕ ਮਹਾ, ਤਿਨਹੂ ਸੰਗ ਬਿਹਾਇ। ਤੁਧ ਭਾਵੈ ਤਾ ਬਖਸ ਲੈ, ਖੋਟੇ ਸੰਗ ਖਰੇ।
ਨਹੀਂ, ਖੋਟੇ ਸੰਗ ਨਹੀਂ ਕਹਿਣਾ, ਇਹ ਬਹੁਤ ਯਾਦ ਰੱਖਣ ਵਾਲੀ ਯਮਕ ਹੈ। ਖੋਟੇ ਸੰਗ ਖਰੇ, ਅਸੀਂ ਖੋਟੇ।
ਤੁਧ ਭਾਵੈ ਤਾ ਬਖਸ ਲੈ, ਖੋਟੇ ਸੰਗ ਖਰੇ। ਨਾਨਕ ਭਾਵੈ ਪਾਰ ਬ੍ਰਹਮ, ਪਾਹਨ ਨੀਰ ਤਰੇ।
ਸ਼ਲੋਕ। ਖਾਤ ਪੀਤ ਖੇਲਤ ਹਸਤ, ਭਰਮੇ ਜਨਮ ਅਨੇਕ। ਭਵਜਲ ਤੇ ਕਾਢਹੁ ਪ੍ਰਭੂ, ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਆਇਓ, ਅਨਿਕ ਜੋਨ ਦੁਖ ਪਾਏ। ਖੇਦ ਮਿਟੇ ਸਾਧੂ ਮਿਲਤ, ਸਤਿਗੁਰ ਬਚਨ ਸਮਾਏ। ਖਿਮਾ ਗਹੀ ਸੱਚ ਸੰਚਿਓ। ਇਹ ਖਿਮਾ ਗਹੀ, ਗਹੀ ਉਚਾਰਨ ਕਰਨਾ, ਗਈ ਨਹੀਂ ਕਹਿ ਦੇਣਾ। ਖਿਮਾ ਗਹੀ ਸੱਚ ਸੰਚਿਓ, ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਭਈ, ਆਨੰਦ ਸੂਖ ਬਿਸਰਾਮ। ਖੇਪ ਨਿਬਾਹੀ ਬਹੁਤ ਲਾਭ, ਖੇਪ ਨਿਬਾਹੀ ਇੱਥੇ ਠਮਕ, ਬਹੁਤ ਲਾਭ। ਘਰ ਆਏ ਪਤਵੰਤ, ਖਰਾ ਦਿਲਾਸਾ ਗੁਰ ਦੀਆ। ਆਏ ਮਿਲੇ ਭਗਵੰਤ, ਆਪਨ ਕੀਆ ਕਰਹਿ ਆਪ, ਆਪਨ ਕੀਆ ਕਰਹਿ ਆਪ। ਇੱਥੇ ਆਗੈ ਪਾਛੈ ਆਪ। ਨਾਨਕ ਸੋ ਸਰਾਹੀਐ, ਜੇ ਘਟ ਘਟ ਰਹਿਆ ਵਿਆਪ।
ਸ਼ਲੋਕ। ਆਏ ਪ੍ਰਭ ਸਰਨਾਗਤੀ।
ਆਏ ਪ੍ਰਭ ਆਏ ਪ੍ਰਭ ਸਰਣਾਗਤੀ।
ਆਏ ਪ੍ਰਭ ਸਰਨਾਗਤੀ।
ਆਨੰਦ ਨਾਲ ਸਰਣਾਗਤੀ ਹੈ, ਇਕੱਠਾ ਹੀ ਬੋਲ ਦੋ।
ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ।
ਯਾਨੀ ਇਹਦਾ ਅਰਥ ਨਾ ਤੋੜਨ ਦੇ ਵਿੱਚ ਹੀ ਮੇਨ ਤੋੜਨ ਦਾ ਹੀ ਪਤਾ ਹੋਣਾ ਚਾਹੀਦਾ। ਸਰਨ ਆਗਤੀ ਅਰਥ ਕਰਨ ਲੱਗਿਆ ਹੀ ਹੋਣਾ। ਜੇ ਸਰ ਨਾਗਤੀ ਕਹਿ ਦਿੱਤਾ ਤਾਂ ਉਹਦਾ ਅਰਥ ਨਹੀਂ ਬਣਨਾ। ਜਿਵੇਂ ਆਪਾਂ ਵੇਪਰ ਨਹੀਂ ਕਹਿੰਦੇ, ਵੇਪਰਵਾਹ ਕਹਿਤਾ ਤਾਂ ਪਾਠ ਨਹੀਂ ਸਪਸ਼ਟ ਹੋਇਆ। ਅਗਨਤ ਕਹਿ ਦਿੱਤਾ, ਅਗ ਤੋਂ ਤੋੜਤਾ ਤੇ ਹੋਰ ਉਹ ਬਣ ਜਾਂਦਾ। ਐੜੇ ਤੋਂ ਤੋੜਿਆ ਤਾਂ ਉਹ ਸਪਸ਼ਟ ਹੋ ਜਾਂਦਾ। ਯਾਨੀ ਤੋੜਨ ਦਾ ਪਤਾ ਹੋਣਾ ਚਾਹੀਦਾ। ਪਾਠ ਇਕੱਠਾ ਹੀ ਹੈ, ਸਰਨਾ ਦੇ ਵਿੱਚ ਡੈਸ਼ ਦੇ ਦਿਓ। ਸਰ ਸਰਨ ਅਰਥ ਕਰਨ ਲੱਗਿਆ ਸਰਨ ਆਗਤੀ ਐੜਾ ਨਿਕਲ ਜਾਣਾ ਵਿੱਚ ਸੰਧੀ, ਤੇ ਇਸ ਕਰਕੇ ਇਸ ਨੂੰ ਸਰਣਾ ਸਰਣਾਗਤੀ ਇਸ ਤਰ੍ਹਾਂ ਬੋਲਣਾ।
ਏਕ ਅੱਖਰ ਹਰ ਮਨ ਬਸਤ।
ਏਕ ਅੱਖਰ ਹਰ, ਇੱਥੇ ਠਮਕ ਲੱਗਣੀ ਹੈ। ਮਨ ਬਸਤ,
ਨਾਨਕ
ਹਰ ਮਨ ਨਹੀਂ ਕਹਿ ਦੇਣਾ।
ਨਾਨਕ ਹੋਤ ਨਿਹਾਲ। ਪੌੜੀ। ਅੱਖਰ ਮਹਿ ਤ੍ਰਿਭਵਨ ਪ੍ਰਭ ਧਾਰੇ, ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸ਼ਾਸਤਰ ਸਿਮ੍ਰਿਤ ਪੁਰਾਨਾ।
ਅੱਖਰ ਸ਼ਾਸਤਰ ਸਿਮਰਿਤ ਪੁਰਾਨਾ।
ਅੱਖਰ ਨਾਦ ਕਥਨ ਵਖਿਆਨਾ।
ਅੱਖਰ ਦੇ ਹੀ ਲਾਈ ਜਾਓ ਇਸ ਨੂੰ।
ਅੱਖਰ ਮੁਕਤ।
ਹਾਂਜੀ, ਅੱਖਰ ਮੁਕਤ ਜੁਗਤ ਭੈ ਭਰਮਾ।
ਅੱਖਰ ਮੁਕਤ ਭੁਗਤ ਭੈ ਭਰਮਾ।
ਮੁਕਤ ਭੁਗਤ ਨਹੀਂ, ਮੁਕਤ ਜੁਗਤ ਭੈ ਭਰਮਾ।
ਅੱਖਰ ਮੁਕਤ ਜੁਗਤ ਭੈ ਭਰਮਾ। ਅੱਖਰ ਕਰਮ ਕੀਰਤ ਸੁਚ ਧਰਮਾ। ਦ੍ਰਿਸ਼ਟੀਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ।
ਸ਼ਲੋਕ। ਹਥ ਕਲਮ ਅਗੰਮ ਮਸਤਕ ਲਿਖਾਵਤੀ।
ਇਸੇ ਤਰ੍ਹਾਂ ਹੀ ਬੋਲਣਾ। ਆਮ ਪਾਠੀ ਸਿੰਘ ਨਾ ਹਾਥ ਬੋਲ ਜਾਂਦੇ, ਹਾਥ ਕਲਮ ਅਗੰਮ ਬੋਲ ਜਾਂਦੇ ਆ। ਹੱਥ ਕਲਮ ਅਗੰਮ ਮਸਤਕ ਲਿਖਾਵਤੀ।
ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ।
ਹੈ ਰੂਪਾਵਤੀ ਨਹੀਂ ਕਹਿਣਾ।
ਉਸਤਤ ਉਸਤਤ ਕਹਿਣ ਨ ਜਾਏ ਮੁਖੋ ਤੁਹਾਰੀਆ। ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਪੌੜੀ।
ਹੇ ਅਚੁਤ ਹੇ ਪਾਰ ਬ੍ਰਹਮ।
ਹੇ ਅਚੁੱਤ ਹੇ ਪਾਰ ਬ੍ਰਹਮ।
ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ।
ਨਿਰੰਕਾਰ।
ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ।
ਇਹ ਪਦ ਇਸੇ ਤਰ੍ਹਾਂ ਹੀ ਹੇ ਹੀ ਉਚਾਰਨ ਕਰਨਾ, ਹੇ ਨਹੀਂ ਕਹਿ ਦੇਣਾ, ਪੋਲਾ ਹੀ ਬੋਲਣਾ ਹੇ।
ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹਹ ਪੀ ਹਹ ਭੀ ਹੋਵਨਹਾਰ।
ਇਹ ਤਿੰਨੇ ਪਦ ਨਾ
ਹਹ
ਨਖੇਰ ਕੇ ਪੜਨਾ ਹੈ। ਭੀ ਹੋਵਨਹਾਰ।
ਹੇ ਅਪਰੰਪਰ ਹਰ ਹਰੇ ਹਹ ਭੀ ਹੋਵਨਹਾਰ।
ਹੈ ਹੈ ਨਹੀਂ ਕਹਿਣਾ, ਹਾਹੇ ਦਲਾਵਾਂ ਹਾਹੇ ਦਲਾਵਾਂ ਹੈ ਹੈ ਹਾਹਾ ਹਾਹੇ ਸਿਆਰੀ ਹੈ ਮੈਂ ਜੈ। ਹਾਹੇ ਦੇ ਉੱਤੇ ਅੱਧੀਆਂ ਦਲਾਵਾਂ ਦਾ ਇਸ਼ਾਰਾ ਬੋਲਾਂਗੇ ਨਾ ਤਾਂ ਸ਼ੁੱਧ ਹੋ ਜਾਊਗਾ।
ਹੇ
ਹੈ।
ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨਹਾਰ। ਹੇ ਸੰਤਹ ਕੈ ਸਦਾ ਸੰਗ। ਸੰਤਹ ਕੈ
ਹੇ ਸੰਤਹਿ ਕੈ ਸਦਾ ਸੰਗ।
ਹੇ ਸੰਤਹ ਕੈ ਸਦਾ ਸੰਗ ਨਿਧਾਰਾ ਆਧਾਰ। ਹੇ ਠਾਕੁਰ ਹੋ ਹੇ ਠਾਕੁਰ ਹਉ ਦਾਸੁਰ ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ ਰਾਖੋ ਹੀਐ ਪਰੋਏ।
ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ। ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧਪ ਸਹੋਦਰਾ।
ਗੁਰਦੇਵ ਬੰਦਿਪ ਸਹੋਦਰਾ।
ਗੁਰਦੇਵ ਦਾਤਾ ਹਰ ਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ। ਗੁਰਦੇਵ ਸ਼ਾਂਤ ਸਤ ਬੁੱਧ ਮੂਰਤ ਗੁਰਦੇਵ ਪਾਰਸ ਪਰਸਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦ ਜੁਗਾਦ ਜੁਗ ਜੁਗ।
ਆਦ ਜੁਗਾਦ ਜੁਗ ਜੁਗ।
ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਦਰਾ। ਗੁਰਦੇਵ ਸੰਗਤ ਪ੍ਰਭ ਮੇਲ।
ਕਰ ਕਿਰਪਾ, ਇੱਥੇ ਵਿਸਰਾਮ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਇਹੋ ਸ਼ਲੋਕ ਆਦਿ ਅੰਤ ਪੜਨਾ।
ਇਹੋ ਬੋਲਣਾ, ਇਹੋ ਸ਼ਲੋਕ ਆਦ ਅੰਤ ਪੜਨਾ, ਨਾਣੇ ਨਾਲ ਉਚਾਰਨ ਕਰਨਾ। ਬਾਕੀ ਇਹ ਪੜਨਾ, ਇਹ ਪੰਕਤੀ ਪੜਨੀ ਹੈ, ਛੱਡ ਨਹੀਂ ਜਾਣੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਇਹ ਲਿਖਵਾਈ ਹੈ। ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਵੀ ਦੁਬਾਰਾ ਜਦੋਂ ਕੰਠੋਂ ਬਾਣੀ ਉਚਾਰਨ ਕੀਤੀ ਹੈ, ਫਿਰ ਵੀ ਮਹਾਰਾਜ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਪਾਸੋਂ ਇਹ ਪੰਕਤੀ ਨਾਲ ਲਿਖਵਾਈ ਹੈ। ਇਸ ਕਰਕੇ ਬਾਣੀ ਦਾ ਹਿੱਸਾ, ਇਹਨੂੰ ਛੱਡਣਾ ਨਹੀਂ ਹੈ ਤੇ ਇਹ ਪੜ੍ਹਨੀ ਹੈ।
ਵਾਹਿਗੁਰੂ ਸਾਹਿਬ ਜੀ। ਗੌੜੀ ਸੁਖਮਨੀ ਮਹੱਲਾ ਪੰਜਵਾ।
ਹਾਂਜੀ, ਇਹ ਗੌੜੀ ਸੁਖਮਨੀ ਇਕੱਠਾ ਨਹੀਂ ਕਹਿ ਦੇਣਾ, ਥੋੜਾ ਜਿਹਾ ਨਖੇਰ ਕੇ ਪੜ੍ਹਨਾ ਹੈ। ਗੌੜੀ ਸੁਖਮਨੀ ਮਹੱਲਾ ਪੰਜਵਾ।
ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰ ਏ ਨਮਹਿ।
ਇਹ ਪਾਠ ਧਿਆਨ ਨਾਲ ਸਾਰੇ ਉਚਾਰਨ ਕਰਨੇ ਹਨ, ਗੁਰੇ ਨਹੀਂ ਕਹਿਣਾ ਹੈ। ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਆਦ ਗੁਰ ਏ, ਇੱਥੇ ਵਿਸਰਾਮ ਲਾਉਣਾ। ਨਮਹ ਗੁਰ ਏ ਦਾ ਮਤਲਬ ਵੀ ਆਦਿ ਗੁਰੂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਏ ਦਾ ਅਰਥ ਹੈ ਤਾਈ ਨਮਸਕਾਰ ਹੈ। ਫਿਰ ਜੁਗਾਦ ਗੁਰ ਏ ਨਮਹ, ਦੂਸਰੇ ਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਤਾਈ ਨਮਸਕਾਰ ਹੈ। ਇਸ ਤਰ੍ਹਾਂ ਇਹ ਦਾ ਮਤਲਬ ਤਾਈ ਹੈ ਅਰਥ।
ਆਦ ਗੁਰ ਏ ਨਮਹਿ, ਜੁਗਾਦ ਗੁਰ ਏ ਨਮਹਿ, ਸਤਿਗੁਰ ਏ ਨਮਹਿ, ਸ੍ਰੀ ਗੁਰਦੇਵ ਏ ਨਮਹਿ।
ਸ੍ਰੀ ਸ੍ਰੀ ਗੁਰਦੇਵ ਏ ਨਮਹ, ਇਹਨੂੰ ਨਮਹ ਨਹੀਂ ਕਹਿਣਾ, ਨੰਨਾ ਮੰਮਾ ਹਾਹਾ ਇਕੱਠਾ ਹੀ ਬੋਲ ਦੇਣਾ ਨਮਹ।
ਅਸ਼ਟਪਦੀ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।
ਸਿਮਰੋਂ ਅੱਜ ਕੱਲ ਨਵੀਨ ਕਰਾਉਂਦੇ ਨੇ, ਸਿਮਰੋਂ ਮੈਂ ਸਿਮਰਦਾ ਹਾਂ। ਇਹ ਅਰਥ ਤਾਂ ਗਿਆਨੀ ਸਿੰਘਾਂ ਨੇ ਕਰ ਹੀ ਲੈਣੇ ਹੁੰਦੇ ਹਨ, ਤੇ ਜੇ ਬਿੰਦੀ ਲੱਗੀ ਹੈ ਤਾਂ ਸਿਮਰੋਂ ਬੋਲੋ, ਨਹੀਂ ਤਾਂ ਸਿਮਰੋ ਹੀ ਉਚਾਰਨ ਕਰਨਾ ਹੈ। ਇੱਥੇ ਸੰਪਰਦਾ ਦੇ ਵਿੱਚ ਉਚਾਰਨ ਸਿਮਰੋ ਹੀ ਕਰਾਇਆ ਜਾਂਦਾ, ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਅੱਜ ਕੱਲ ਕਈ ਕੈਸਟਾਂ, ਸੀੜੀਆਂ ਤੇ ਹੋਰ ਸੰਥਿਆਵਾਂ ਵੀ ਭਰ ਦਿੱਤੀਆਂ, ਨੈੱਟ ਤੇ ਪਾਈਆਂ ਹੋਈਆਂ, ਉਹਦੇ ਵਿੱਚ ਦੱਸਿਆ ਹੋਇਆ, ਕਹਿੰਦੇ ਜੀ ਸਿਮਰੋਂ ਬੋਲੋ।
ਇਸ ਤਰ੍ਹਾਂ ਬਿੰਦੀ ਲਾ ਕੇ ਬੋਲੋ, ਅਰਥ ਹੋ ਜਾਂਦਾ, ਅਸੀਂ ਅਰਥ ਕਰਦੇ ਹਾਂ। ਪਰੰਤੂ ਜਿਹੜਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਦਮਦਮਾ ਸਾਹਿਬ ਇਸ ਧਰਤੀ ਦੇ ਉੱਤੇ ਸੰਥਿਆ ਕਰਾਈ, ਸੀਨੇ ਬਸੀਨੇ ਇੰਨੇ ਮਹਾਪੁਰਸ਼ਾਂ ਨੇ ਐਡੀਆਂ ਐਡੀਆਂ ਕਥਾਵਾਂ ਕੀਤੀਆਂ, ਜਿਨ੍ਹਾਂ ਨੇ ਬਾਹਠ ਬਾਹਠ ਕਥਾਵਾਂ ਕੀਤੀਆਂ। ਸੰਤ ਅਮੀਰ ਸਿੰਘ ਜੀ ਵਰਗਿਆਂ ਨੇ ਸੀਨੇ ਬਸੀਨੇ, ਸੰਤ ਗਿਆਨੀ ਗੁਰਬਚਨ ਸਿੰਘ ਜੀ ਨੇ, ਸੰਤ ਸੁੰਦਰ ਸਿੰਘ ਜੀ ਨੇ, ਬਾਬਾ ਦੀਪ ਸਿੰਘ ਜੀ ਤੋਂ ਟਕਸਾਲ ਚੱਲੀ। ਉਹ ਫਿਰ ਸੀਨੇ ਬਸੀਨੇ ਜਿਵੇਂ ਦਸਵੇਂ ਪਾਤਸ਼ਾਹ ਨੇ ਪੜ੍ਹਾਇਆ, ਉਹ ਵਿੱਦਿਆ ਉੱਥੋਂ ਤੱਕ ਪਹੁੰਚੀ। ਉਹ ਦੱਸਦੇ ਨੇ ਵੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ।
ਸਿਮਰੋ ਜਾਸ ਬਿਸਉ ਭਰ ਏਕੈ।
ਸਿਮਰੋ ਤੇ ਵਿਸਰਾਮ ਲਾ ਦਿਓ ਜੀ। ਸਿਮਰੋ ਜਾਸ ਬਿਸੁੰ ਭਰ ਇੱਕ ਹੈ, ਸੱਸੇ ਔਂਕੜ ਹੈ, ਬਿਸੁੰ ਬੋਲ ਕੇ ਨਾਲ ਭਰ ਬੋਲ ਦੇਣਾ, ਪਾਠ ਇਕੱਠਾ ਹੀ ਹੈ। ਬਿਸੁੰ ਭਰ, ਵਿਸ਼ਵ ਨੂੰ ਭਰਨ ਵਾਲੇ ਵਾਹਿਗੁਰੂ।
ਸਿਮਰੋ ਜਾਸ ਬਿਸਉ ਭਰ ਏਕੈ, ਨਾਮ ਜਪਤ ਅਗਣਤ ਅਨੇਕੈ।
ਇਸ ਨੂੰ ਅਗਣਤ ਹੀ ਉਚਾਰਨ ਕਰਨਾ।
ਵੇਦ ਪੁਰਾਨ ਸਿਮਰਿਤ ਸੁਧਿਆਖਰ।
ਸੁਧੇ ਧੱਦੇ ਦੇ ਨਹੀਂ ਸਿਹਾਰੀ ਲਾਉਣੀ, ਸੁਧਾਖਰ ਖਿਅਰ ਉਚਾਰਨ ਕਰਨਾ, ਹੇਠਾਂ ਯਈਆ ਹੈ। ਇੱਕ ਤਾਂ ਹੁੰਦਾ ਹਲੰਤ ਭਾਰਾ ਹੁੰਦਾ, ਇਹ ਯਈਆ ਅੱਧਾ ਯਈਆ, ਇਹਦਾ ਉਚਾਰਨ ਹੈ ਖੱਖੇ ਸਿਹਾਰੀ ਦਾ ਇਸ਼ਾਰਾ ਐੜਾ ਅਤੇ ਰਾਰਾ, ਸੁਧਾਖਰ।
ਵੇਦ ਪੁਰਾਨ ਸਿਮਰਿਤ ਸੁਧਾਖਰ, ਕੀਨੇ RAM ਨਾਮ ਇਕ ਆਖਰ।
ਇਹ ਵੀ ਆਖਰ ਉਚਾਰਨ ਕਰਨਾ, ਆਖਰ ਨਹੀਂ ਕਹਿਣਾ।
ਕਿਨਕਾ ਏਕ ਜਿਸ ਜੀ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਾਂਖੀ ਏਕੈ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਓਨ ਸੰਗ ਮੋਹ ਉਧਾਰੋ।
ਕਾਂਖੀ
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਇਹ ਅਰਥ ਅਨੁਸਾਰ ਇੱਥੇ ਹੀ ਹੈ ਵਿਸਰਾਮ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਚਾਲ ਅਨੁਸਾਰ ਸੁਖ ਤੇ ਹੈ,
ਸੁਖ
ਦੋਵੇਂ ਠੀਕ ਹੈ ਜੀ। ਚਾਲ ਅਨੁਸਾਰ ਸੁਖ ਤੇ ਲੱਗ ਜਾਂਦਾ ਤੇ ਅਰਥ ਵਾਸਤੇ ਸੁਖਮਨੀ ਤੇ ਲੱਗ ਜਾਂਦਾ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਪ੍ਰਭ ਕੈ ਸਿਮਰਨ ਗਰਭ ਨਾ ਬਸੈ।
ਜਿਵੇਂ ਕਈ ਪਾਠ ਹੁੰਦੇ ਆ ਨਾ, ਉਹ ਗਲਤ ਨਹੀਂ ਹੁੰਦੇ। ਜਿਵੇਂ ਆ ਜਾਂਦਾ ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਠੀਕ ਹੈ। ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਠੀਕ ਹੈ। ਇਹ ਭੇ ਦਾਤ ਤੇਰੀ ਦਾਤਾਰ, ਇਸ ਤਰ੍ਹਾਂ ਵੀ ਠੀਕ ਹੈ। ਇਹਦੇ ਵਿੱਚ ਇਹ ਨਹੀਂ ਹੁੰਦਾ ਵੀ ਇੱਕ ਪਦ ਇੱਧਰ ਲੱਗ ਗਿਆ ਤਾਂ ਉਹ ਗਲਤ ਹੋ ਗਿਆ। ਇਸ ਕਰਕੇ ਇਹ ਤਾਂ ਕੁਝ ਕੋਈ ਚਾਲ ਨਾਲ ਲਾ ਲੈਂਦਾ, ਕੋਈ ਅਰਥਾਂ ਨਾਲ ਲਾ ਲੈਂਦਾ ਵਿਸਰਾਮ।
ਪ੍ਰਭ ਕੈ ਸਿਮਰਨ ਦੂਖ ਜਾਮ ਨਸੈ, ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਪ੍ਰਭ ਕੈ ਸਿਮਰਨ ਕਾਲ ਪਰ ਹਰੈ। ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਗਨ ਨ ਲਾਗੈ। ਪ੍ਰਭ ਕੈ ਸਿਮਰਨ ਅਨ ਦਿਨ ਜਾਗੈ। ਪ੍ਰਭ ਕੈ ਸਿਮਰਨ ਭਉ ਨ ਵਿਆਪੈ। ਪ੍ਰਭ ਕੈ ਸਿਮਰਨ ਦੁਖ ਨ ਸੰਤਾਪੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ ਸਰਬ ਨਿਧਾਨ ਨਾਨਕ ਹਰ ਰੰਗ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨ ਜਾਪ ਤਪ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਪ੍ਰਭ ਕੈ ਸਿਮਰਨ ਹੋਇ ਸੋ ਭਲਾ।
ਸੋ ਭਲਾ ਵੱਖਰਾ ਪਾਠ ਕਰਨਾ, ਸੋ ਭਲਾ ਇਕੱਠਾ ਨਹੀਂ ਕਹਿਣਾ।
ਪ੍ਰਭ ਕੈ ਸਿਮਰਨ ਹੋਇ ਸੋ ਭਲਾ। ਪ੍ਰਭ ਕੈ ਸਿਮਰਨ ਸੁਫਲ ਫਲਾ।
ਹਾਂ, ਸੁਫਲ ਹੀ ਉਚਾਰਨ ਕਰਨਾ ਹੈ, ਸੁਫਲ ਨਹੀਂ ਕਹਿਣਾ।
ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗਉ ਪਾਏ। ਨਾਨਕ ਦੇ।
ਹਾਂਜੀ, ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।